ਆਓ ਜੀ, ਆਓ। ਇੱਧਰ ਭਾਜੀ, ਇੱਧਰ ਵੇਖੋ।
ਜਿੱਤਣਗੇ ਵੀ ਜਿੱਤਣਗੇ, ਡਾਇਮੰਡ ਵਾਲਾ ਜਿੱਤਣਗੇ।
ਮੋਹਰ ਕਿੱਥੇ ਲਾਣੀ ਹੈ? ਕਿੱਥੇ ਲਾਣੀ ਹੈ? ਮੋਹਰ ਕਿੱਥੇ ਲਾਣੀ ਹੈ? ਜਿੱਤਣਗੇ ਬਈ ਜਿੱਤਣਗੇ, ਜਿੱਤਣਗੇ, ਜਿੱਤਣਗੇ ਬਈ ਜਿੱਤਣਗੇ, ਜਿੱਤਣਗੇ। ਮੋਹਰ ਕਿੱਥੇ ਲਾਣੀ ਹੈ? ਮੋਹਰ ਕਿੱਥੇ ਲਾਣੀ ਹੈ? ਜਿੱਤਣਗੇ ਬਈ ਜਿੱਤਣਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ, ਨਗਰ ਨਿਗਮ ਦੀਆਂ ਚੋਣਾਂ ਆ ਗਈਆਂ। ਮੈਂ ਇਸ ਹਲਕੇ ਤੋਂ ਵਾਰਡ ਨੰਬਰ30 ਚੋਂ ਆਪਣੀ ਧਰਮ ਪਤਨੀ ਰੁਪਿੰਦਰ ਕੌਰ ਪਿੰਕੀ, ਇਹਨਾਂ ਨੂੰ ਆਜ਼ਾਦ ਖਿਲਾਰਿਆ। ਸਾਡਾ ਚੋਣ ਨਿਸ਼ਾਨ ਹੈਗਾ ਜੇ ਡਾਇਮੰਡ, ਹੀਰਾ। ਹੀਰਾ ਤੇ ਵੈਸੇ ਨਾਂ ਹੈ, ਡਾਇਮੰਡ ਹੈਗਾ ਜੇ ਡਾਇਮੰਡ। ਤੇ ਅਸੀਂ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਹੀਰੇ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਕਰੋ, ਸਾਨੂੰ ਜਿਤਾਓ, ਤੇ ਅਸੀਂ ਜਿਹੜੇ ਤੁਹਾਡੇ ਕੰਮ ਹੈ ਉਹ ਆਪਾਂ ਪਹਿਲ ਦੇ ਆਧਾਰ ਤੇ ਕਰਾਂਗੇ। ਜੋ ਹੋ ਸਕੇਗਾ ਅਸੀਂ ਬਿਲਕੁਲ ਕਰਾਂਗੇ। ਔਰ ਅਸੀਂ ਸਾਰੀ ਵਾਰਡ ਦੇ ਨਾਲ ਆ। ਵਾਰਡ ਨੂੰ ਬੇਨਤੀ ਹੈ ਕਿ ਵਾਰਡ ਵਾਸੀਆਂ ਨੂੰ ਕਿ ਸਾਡੇ ਨਾਲ ਆਉਣ, ਸਾਰੇ ਸਮਰਥਨ ਵੀ ਦੇ ਰਹੇ ਆ ਔਰ ਸਾਨੂੰ ਹੁੰਗਾਰਾ ਵੀ ਬਹੁਤ ਮਿਲ ਰਿਹਾ। ਔਰ ਮੇਰਾ ਗਲਾ ਖਰਾਬ ਹੋਣ ਦੇ ਬਾਵਜੂਦ ਵੀ ਮੈਂ ਵੇਖ ਲਓ ਪਬਲਿਕ, ਮੈਂ ਜ਼ਿਆਦਾ ਗੱਲ ਨਹੀਂ ਕਰਦਾ, ਲੇਕਿਨ ਅਸੀਂ ਪਬਲਿਕ ਦਾ ਧੰਨਵਾਦ ਕਰ ਰਹੇ ਹਾਂ ਕਿ ਜਿਹੜੀ ਪਬਲਿਕ ਹੈ ਸਾਨੂੰ ਬਹੁਤ ਸਮਰਥਨ ਦੇ ਰਹੀ ਹੈ। ਸਾਡੇ ਜਿੰਨੇ ਵੀ ਇੱਥੇ ਬਚਪਨ ਤੋਂ ਮੈਂ ਇੱਥੇ ਜੰਮਿਆ ਪਲਿਆ, ਸ਼ੁਰੂ ਤੋਂ ਸ਼ੁਰੂ ਤੋਂ ਮੇਰੇ ਯਾਰੀ ਦੋਸਤੀ ਵੀ ਇੱਥੇ ਹੈ। ਹਰ ਇੱਕ ਬੰਦਾ, ਚਾਹੇ ਮੇਰਾ ਦੋਸਤ ਹੈ, ਚਾਹੇ ਮੇਰਾ ਭਰਾ ਹੈ, ਚਾਹੇ ਉਹ ਮੇਰਾ ਵੱਡਾ ਬਜ਼ੁਰਗ ਹੈ, ਹਰ ਬੰਦਾ ਮੈਨੂੰ ਸਮਰਥਨ ਦੇ ਰਿਹਾ। ਬਹੁਤ ਖੁਸ਼ੀ ਨਾਲ ਇਹ ਸੀਟ ਕੱਢ ਕੇ ਬਿਲਕੁਲ ਆਪਾਂ ਕੱਢਾਂਗੇ ਇਹਨੂੰ, 100% ਕੱਢਾਂਗੇ। ਬਹੁਤ ਹੋਣਗੇ। ਸਾਨੂੰ ਕੀ ਲੋੜ ਹੈ ਜੀ ਬਿਜਲੀ ਦੀ ਫਰੀ ਦੀ? ਬਿਜਲੀ ਫਰੀ ਦੀ ਕੀ ਲੋੜ ਹੈ ਸਾਨੂੰ, ਦੱਸੋ ਤੁਸੀਂ? ਜਿਹੜੀ ਚੀਜ਼ ਦੀ ਲੋੜ ਆ।
ਅੱਜ ਦਾ ਯੂਥ ਬਾਹਰ ਜਾ ਰਿਹਾ ਹੈ, ਕਿਉਂ ਜਾ ਰਿਹਾ?
ਯੂਥ ਭਾਈ ਬਾਹਰ ਜਾ ਰਹੇ, ਇੱਥੇ ਨੌਕਰੀ ਨਹੀਂ ਆ। ਐਜੂਕੇਸ਼ਨ ਦੇਵਾਂਗੇ, ਐਜੂਕੇਸ਼ਨ ਦਾ ਕੰਮ ਕਰੋ ਬਸ। ਉਹਦੇ ਤੋਂ ਬਾਅਦ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਗਲਾ ਖਰਾਬ ਹੈ ਮੇਰਾ, ਜ਼ਿਆਦਾ ਨਹੀਂ ਮੈਂ ਬੋਲ ਸਕਦਾ ਜੀ।
Thank you sir, thank you, thank you.